ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ Kabir ji ਇਸ ਦੂਸਰੇ salok ਦੇ ਵਿੱਚ ਫਰਮਾਉਂਦੇ ਨੇ, ਕਹਿੰਦੇ ਉਸ ਸਮੇਂ ਦੇ ਜੋ ਪੁਜਾਰੀਵਾਦ ਸੀ, ਜਿਹੜੇ ਉਹਨਾਂ ਨੂੰ ਨੀਵਾਂ ਕਹਿ ਕੇ, ਕਿਉਂਕਿ ਜੁਲਾਹੇ ਜਾਤ ਦੇ ਨਾਲ ਸੰਬੰਧਿਤ ਹੋਣ ਕਰਕੇ ਭਗਤ Kabir ji ਦੀ ਜਾਤ ਦਾ ਮਜ਼ਾਕ ਉਡਾਉਂਦੇ ਸੀ। ਭਗਤ Kabir ji ਕਹਿੰਦੇ ਮੇਰੀ ਜਾਤ ਕਰਕੇ ਸਾਰੇ ਮੇਰੇ 'ਤੇ ਹੱਸਦੇ ਨੇ, ਪਰ ਕਹਿੰਦੇ ਮੈਂ ਤਾਂ ਇਸ ਜਾਤ ਤੋਂ ਬਲਿਹਾਰ ਜਾਂਦਾ ਕਿ ਇਸ ਜਾਤ ਦੇ ਵਿੱਚ ਜਨਮ ਲੈਣ ਦੇ ਬਾਵਜੂਦ ਮੈਂ ਪਰਮਾਤਮਾ ਦੇ ਨਾਮ ਨੂੰ ਜਪ ਰਿਹਾ ਹਾਂ। ਸੋ ਇਸ salok ਦਾ ਭਾਵ ਅਰਥ ਇਹ ਬਣਦਾ, ਭਗਤ Kabir ji ਫਰਮਾਉਂਦੇ ਨੇ, Kabir ji ਕਹਿੰਦੇ ਭਾਈ ਤੁਸੀਂ ਕਿਸੇ ਵੀ ਜਾਤ ਵਿੱਚ ਹੋ, ਚਾਹੇ ਨੀਵੀਂ ਜਾਤ ਵਿੱਚ ਹੋ, ਚਾਹੇ ਉੱਚੀ ਜਾਤ ਦੇ ਵਿੱਚ ਹੋ, ਪਰ ਜੇਕਰ ਮਾਲਕ ਪਰਮਾਤਮਾ ਦੇ ਨਾਲ ਅਸੀਂ ਨਹੀਂ ਜੁੜਦੇ ਤਾਂ ਫਿਰ ਗੁਰੂ ਜੀ ਕਹਿੰਦੇ ਸਾਡੀ ਉੱਚੀ ਜਾਤ ਵੀ ਧ੍ਰਿਗ ਹੈ ਅਤੇ ਸਾਡੀ ਨੀਵੀਂ ਜਾਤ ਵੀ ਧ੍ਰਿਗ ਹੈ, ਪਰ ਜਨਮ ਕਰਕੇ ਕੋਈ ਵੀ ਊਚ ਜਾਂ ਨੀਚ ਨਹੀਂ ਹੈ। ਗੁਰੂ ਜੀ ਕਹਿੰਦੇ ਭਾਈ ਸਾਰਿਆਂ ਵਿੱਚ ਮਾਲਕ ਦੀ ਜੋਤ ਹੈ। ਸੋ।